ਹੈ ਜੀ ਜੰਟਾ, ਇਹਦਾ ਪਿੰਡ ਲਸੋਈ ਆ ਜੀ। ਇਹ ਬਿਜਲੀ ਦਾ ਕੰਮ ਬੜਾ ਤਸੱਲੀ ਬਖਸ਼ ਕਰਦਾ ਹੈ।
ਕੰਮ ਬਸ ਹੁਣ ਚੱਲੀਏ।
ਹੋ ਗਿਆ ਜੀ।
ਕਿਸੇ ਦੀ ਫਰਿੱਜ ਖਰਾਬ ਹੋ ਜਵੇ, ਕਿਸੇ ਦੀ ਵਾਸ਼ਿੰਗ ਮਸ਼ੀਨ ਖਰਾਬ ਹੋ ਜਵੇ, ਕਿਸੇ ਦਾ ਏਸੀ ਖਰਾਬ ਹੋ ਜਵੇ ਜੀ, ਇਹ ਕੰਮ ਕੰਪਨੀ ਵਾਲੇ ਬੰਦਿਆਂ ਨਾਲੋਂ ਵੀ ਵੱਧ ਚੜ੍ਹ ਕੇ ਵਧੀਆ ਕਰਦਾ ਹੈ ਜੀ। ਪਰ ਇਹ 'ਚ ਥੋੜ੍ਹੀ ਜਿਹੀ ਖਰਾਬੀ ਆ ਜੀ, ਇਹ ਆਉਂਦਾ ਵੀ ਬੜੀਆਂ ਮਿੰਨਤਾਂ ਕਰਾ ਕੇ ਆ ਜੀ। ਹਾਂਜੀ, ਬਸ ਇਹ ਇਹਦੇ ਵਿੱਚ ਇੱਕ ਨਿੱਕੀ ਜਿਹੀ ਘਾਟ ਆ, ਪਰ ਇਹਦਾ ਕੰਮ ਤਸੱਲੀ ਬਖਸ਼ ਆ ਜੀ। ਮੁੰਡਾ ਬਹੁਤ ਵਧੀਆ ਕੰਮ ਕਰਦਾ ਆ, ਬੜਾ ਨਾਈਸ ਮੁੰਡਾ ਹੈ ਜੀ। ਸਾਰੇ ਆਲੇ ਦੁਆਲੇ ਦੇ ਏਰੀਏ ਵਾਲੇ ਸੁਣ ਲਓ ਜੀ, ਇਹਨੂੰ ਇਹ ਤੋਂ ਕੰਮ ਕਰਵਾਇਆ ਕਰੋ ਜੀ। ਜਿਹੜਾ ਵੀ ਬਿਜਲੀ ਦਾ ਕੰਮ ਕਰਾਉਣਾ ਹੁੰਦਾ ਆ, ਕੋਈ ਜ਼ਿਆਦਾ ਪੈਸੇ ਨਹੀਂ ਲੈਂਦਾ ਜੀ, ਜਾਇਜ਼ ਜਿਹਾ, ਜਿੱਦਾਂ ਦਾ ਬੰਦਾ ਹੋਵੇ ਉੱਦਾਂ ਦੇ ਪੈਸੇ ਲੈ ਲੈਂਦਾ ਹੈ ਜੀ। ਤੁਸੀਂ ਇਹਦਾ ਨੰਬਰ ਕਿੰਨਾ ਹੈ ਜੀ? ਜੰਟੇ, ਤੇਰਾ ਨੰਬਰ ਬੋਲ।
ਅਠਾਨਵੇਂ ਸੱਤ ਪਚਾਸੀ ਵੀਹ ਅੱਠ ਸੌ ਸੱਠ।
ਅਠਾਨਵੇਂ
ਸੱਤ ਪਚਾਸੀ।
ਅਠਾਨਵੇਂ ਸੱਤ ਪਚਾਸੀ
ਵੀਹ ਅੱਠ ਸੌ ਸੱਠ।
ਵੀਹ ਅੱਠ ਸੌ ਸੱਠ, ਇਹ ਇਹਦਾ ਨੰਬਰ ਆ ਜੀ। ਜਿਹਨੇ ਵੀ ਕੰਟੈਕਟ ਕਰਨਾ ਹੋਵੇ ਇਹਨਾਂ ਕਰ ਸਕਦਾ ਹੈ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਇਹ ਘਰ ਆ ਕੇ ਕਰਕੇ ਜਾਂਦਾ ਹੈ ਜੀ। ਜੇ ਕੰਮ ਨੂੰ ਹੱਥ ਪਾ ਲੈਂਦਾ ਤਾਂ ਜੀ ਮਿੰਟਾਂ 'ਚ ਕਰ ਦਿੰਦਾ ਹੈ ਜੀ। ਹਾਂਜੀ, ਧੰਨਵਾਦ ਜੀ। ਸੇਵਾ ਦਾ ਮੌਕਾ ਜ਼ਰੂਰ ਦਿਓ ਇਸ ਮੁੰਡੇ ਨੂੰ ਜੀ। ਧੰਨਵਾਦ।